ਇਤਿਹਾਸ ਦੀਆਂ ਘਟਨਾਵਾਂ ਕਈ ਵਾਰ ਵਰਤਮਾਨ ਤੇ ਨੈਗੇਟਿਵ ਪ੍ਰਭਾਵ ਪਾਉਂਦੀਆਂ ਨੇ, ਪਰ ਕਈ ਵਾਰ ਵਰਤਮਾਨ ਇਤਿਹਾਸ ਨੂੰ ਬਦਲ ਦਿੰਦਾ। ਅਸੀਂ Fatehgarh sahib ਦੀ ਧਰਤੀ ਤੇ ਹਾਂ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲਾ ਮਨਾਇਆ ਜਾ ਰਿਹਾ। ਇਸ ਟਾਈਮ ਅਸੀਂ Roza Shareef 'ਚ ਹਾਂ, ਜੋ ਮੁਸਲਮਾਨਾਂ ਦਾ ਇੱਕ ਇਤਿਹਾਸਕ ਸਥਾਨ ਆ, ਜਿਹਨੂੰ ਮੁਸਲਮਾਨ ਭਾਈਚਾਰਾ, ਦੁਨੀਆ ਭਰ 'ਚੋਂ ਮੁਸਲਮਾਨ ਭਾਈਚਾਰਾ ਇੱਥੇ ਆਉਂਦਾ। ਅਸੀਂ ਇਹ ਜਾਣਨ ਆਏ ਹਾਂ ਕਿ ਜੋ ਵਿਰੋਧਤਾਈਆਂ ਇਤਿਹਾਸ 'ਚ ਰਹੀਆਂ, ਕੀ ਅੱਜ ਵੀ ਉਵੇਂ ਹੀ ਨੇ? ਕੀ ਮੁਸਲਮਾਨ ਭਾਈਚਾਰਾ ਜੋ ਇੱਥੇ ਆਉਂਦਾ ਜਾਂ ਜੋ ਇੱਥੇ Roza Shareef ਦੇ ਅੰਦਰ ਖਲੀਫਾ ਨੇ, ਉਹ ਕੀ ਸੋਚਦੇ ਨੇ? ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਦੇਸ਼ 'ਚ ਇੰਟੋਲਰੈਂਸ ਦਾ ਮਾਹੌਲ ਚੱਲ ਰਿਹਾ ਹੈ, ਅਸਹਿਣਸ਼ੀਲਤਾ ਦੀ ਗੱਲ ਹੋ ਰਹੀ ਹੈ। ਸਵਾਲ ਇਹ ਹੈ ਕਿ ਇਸ ਧਰਤੀ ਦੇ ਉੱਤੇ ਹਮੇਸ਼ਾ ਸਿੱਖੀਜ਼ਮ ਨੇ ਟੋਲਰੈਂਸ ਦਾ ਸੁਨੇਹਾ ਦਿੱਤਾ, ਸਹਿਣਸ਼ੀਲਤਾ ਦਾ ਸੁਨੇਹਾ ਦਿੱਤਾ ਹੈ, ਔਰ ਮੁਸਲਮਾਨ ਭਾਈਚਾਰੇ 'ਚ ਵੀ, ਇਸਲਾਮ 'ਚ ਵੀ ਸਹਿਣਸ਼ੀਲਤਾ ਦਾ ਸੁਨੇਹਾ ਦੇਣ ਦੀ ਗੱਲ ਕਹੀ ਗਈ ਹੈ। ਅੱਜ ਉਹ ਇਤਿਹਾਸ ਦੀਆਂ ਘਟਨਾਵਾਂ ਨੂੰ ਕਿਵੇਂ ਪ੍ਰਭਾਵਿਤ ਕੀਤਾ ਜਾ ਰਿਹਾ ਹੈ? ਬਹੁਤ ਸਾਰੀਆਂ ਚੀਜ਼ਾਂ ਨੈਗੇਟਿਵ ਵੀ ਆਉਂਦੀਆਂ ਨੇ, ਮੀਡੀਆ 'ਚ ਵੀ ਆਉਂਦੀਆਂ ਨੇ, ਹੋਰ ਥਾਵਾਂ ਦੇ ਉੱਤੇ ਵੀ ਆਉਂਦੀਆਂ ਨੇ। ਕੁਝ ਸ਼ਰਾਰਤੀ ਲੋਕ ਵੀ ਭਾਈਚਾਰਿਆਂ 'ਚ ਭੇੜ ਪਵਾਉਣ ਦੀ ਕੋਸ਼ਿਸ਼ ਕਰਦੇ ਨੇ। ਸਾਡੇ ਨਾਲ Roza Shareef ਦੇ ਖਲੀਫਾ ਸੈਯਦ ਰਜ਼ਾ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪੂਰਾ ਨਾਂ ਉਹਨਾਂ ਤੋਂ ਹੀ ਪੁੱਛਦੇ ਹਾਂ, ਕਾਫੀ ਲੰਬਾ ਨਾਂ ਹੈਗਾ। ਸਭ ਤੋਂ ਪਹਿਲਾਂ ਦੱਸੋ, ਤੁਹਾਡਾ ਨਾਮ ਬੜਾ ਲੰਬਾ, ਮੈਂ ਭੁੱਲ ਗਿਆ, ਕੀ ਨਾਂ ਤੁਹਾਡਾ?
ਸੈਯਦ ਸਾਦਿਕ ਰਜ਼ਾ ਵੈਸੇ ਮੇਰਾ ਨਾਮ ਹੈ ਜੀ।
ਅੱਛਾ।
ਹਾਂਜੀ।
ਸਭ ਇਹ ਅੱਜ ਇੱਥੇ ਸ਼ਹੀਦੀ ਜੋੜ ਮੇਲਾ ਲੱਗਿਆ ਹੋਇਆ, ਸਾਨੂੰ ਲੱਗਿਆ ਕਿ ਜ਼ਰੂਰ ਜਾਣਾ ਚਾਹੀਦਾ Roza Shareef. ਮੈਨੂੰ ਪਰਸਨਲੀ ਲੱਗਿਆ ਕਿ Roza Shareef ਜਾ ਕੇ ਪਤਾ ਕਰਾਂ। ਸਭ ਤੋਂ ਪਹਿਲਾਂ ਸ਼ਹੀਦੀ ਜੋੜ ਮੇਲੇ ਬਾਰੇ ਚਾਰ ਸ਼ਬਦ ਕਹੋ।
ਜੀ, ਸ਼ਹੀਦੀ ਜੋੜ ਮੇਲਾ ਜਿਹੜਾ ਆਪਣੇ ਹਰ ਸਾਲ ਇੱਥੇ ਮਨਾਇਆ ਜਾਂਦਾ ਹੈਗਾ ਗੁਰਦੁਆਰਾ Fatehgarh sahib ਦੇ ਵਿਖੇ, ਤੇ ਇਹਦੇ ਬਹੁਤ ਸ਼ਹੀਦੀ ਜੋੜ ਮੇਲਾ ਹੈ, ਤੇ ਇਹਦੇ 'ਚ ਆਪਣੇ ਗੁਰੂ ਗੋਬਿੰਦ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਜਿਹੜੇ ਇੱਥੇ ਸ਼ਹੀਦ ਹੋਏ ਸੀ, ਉਹਨਾਂ ਨੂੰ ਇੱਥੇ ਚਿਣਵਾਇਆ ਗਿਆ ਸੀ। ਤੇ ਉਹ ਦੌਰ ਕੇ ਅੰਦਰ ਬਹੁਤ ਸਾਰਾ ਇੱਕ ਬਹੁਤ ਬੜਾ ਜ਼ੁਲਮ ਵੀ ਹੋਇਆ ਸੀ ਉਹਨਾਂ ਦੇ ਨਾਲ, ਜੋ ਮਾਮਲਾਤ ਹੋਏ। ਲੇਕਿਨ ਉਸ ਤੋਂ ਬਾਅਦ ਇਸ ਸ਼ਹਿਰ ਨੇ ਬਹੁਤ ਸਾਰੀਆਂ ਤਕਲੀਫਾਂ ਵੀ ਬਰਦਾਸ਼ਤ ਕੀਤੀਆਂ। ਇਹ ਸ਼ਹਿਰ ਬਿਲਕੁਲ ਇੱਥੋਂ ਉੱਜੜ ਗਿਆ ਸੀ, ਵੀਰਾਨ ਹੋ ਗਿਆ ਸੀ, ਲੇਕਿਨ ਅਲਹਮਦੁਲਿਲਾ ਫਿਰ ਇਹ ਸ਼ਹਿਰ ਆਬਾਦ ਹੋਇਆ ਐਸਾ ਐਸਾ।
ਕਿਹਾ ਜਾਂਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਇੱਥੇ ਆਏ ਤਾਂ Roza Shareef ਦਾ ਵੀ ਨੁਕਸਾਨ ਹੋਇਆ ਸੀ, ਇਹ ਸੱਚ ਆ?
ਨਹੀਂ, ਕੋਈ ਐਸਾ ਨੁਕਸਾਨ ਨਹੀਂ ਹੋਇਆ। ਮਤਲਬ ਉਹਦਾ ਪੂਰੀ ਐਂ ਕਹਿ ਲਓ ਕਿ ਪੂਰੇ ਪੰਜਾਬ ਕੇ ਅੰਦਰ ਸਰਹੰਦ ਪੂਰਾ ਇਲਾਕਾ ਹੀ ਖਤਮ ਹੋ ਗਿਆ ਸੀ ਉਸ ਟਾਈਮ, ਵੀਰਾਨ ਹੋ ਗਿਆ ਸੀ। ਲੇਕਿਨ ਕਿਸੇ ਕਿਸੇ ਦਰਗਾਹ ਨੂੰ ਜਾਂ ਕਿਸੇ ਜਿਹੜੇ ਮਜ਼ਾਰਾ ਉੱਥੇ ਮੌਜੂਦ ਸੀ ਉਸ ਦੌਰ ਕੇ ਅੰਦਰ, ਉਹਨਾਂ ਨੂੰ ਕਿਸੇ ਕੋਈ ਨੁਕਸਾਨ ਨਹੀਂ।
ਇਤਿਹਾਸ 'ਚ ਵਿਰੋਧਤਾਈਆਂ ਰਹੀਆਂ ਨੇ। ਹੁਣ ਜਦੋਂ ਲੋਕ ਆਉਂਦੇ ਨੇ, ਜਦੋਂ ਸ਼ਹੀਦੀ ਜੋੜ ਮੇਲਾ ਹੁੰਦਾ, ਤਾਂ ਕਦੇ ਕੋਈ ਇੱਥੇ ਕੋਈ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ, ਕਦੇ ਕੋਈ ਲੋਕ ਆਏ ਹੋਣ, ਕੋਈ ਨਫ਼ਰਤ ਦੀ ਗੱਲ ਹੋਈ ਹੈ ਕਦੇ?
ਨਹੀਂ, ਇਹ ਵਕਤ ਬਹੁਤ ਅਰਸਾ ਗੁਜ਼ਰ ਚੁੱਕਿਆ ਤੇ ਉਸ ਤੋਂ ਬਾਅਦ ਅੱਲਾ ਦਾ ਸ਼ੁਕਰ ਹੈ ਕਿ ਅੱਜ ਤੱਕ ਕੋਈ ਕੋਈ ਐਸਾ ਮਾਮਲਾ ਨਹੀਂ ਹੋਇਆ। ਅਸੀਂ ਇੱਥੇ ਹੀ ਪਲੇ, ਇੱਥੇ ਹੀ ਬੜੇ ਹੋਏ, ਇੱਥੇ ਸਕੂਲਾਂ 'ਚ ਇਕੱਠੇ ਪੜ੍ਹੇ। ਸਾਡੇ ਸਾਰੇ ਯਾਰ ਦੋਸਤ ਜਿਹੜੇ ਨੇ ਸਿੱਖ ਭਾਈਚਾਰੇ ਨਾਲ ਜ਼ਿਆਦਾ ਸਾਡੀ ਮੇਲ ਮਿਲਾਪ ਹੈ, ਸਭ ਨਾਲ ਮਿਲਣਾ ਜੁਲਣਾ। ਗੁਰਦੁਆਰਾ Fatehgarh sahib ਦੇ ਜਿੰਨੇ ਵੀ ਆਪਣੇ ਮੈਨੇਜਰ ਸਾਹਿਬ ਹੁੰਦੇ ਨੇ ਜਾਂ ਕੋਈ ਹੋਰ ਦੂਸਰੇ ਬੜੇ ਬੜੇ ਸਾਹਿਬ, ਸਭ ਇੱਥੇ ਫਤਿਹਗੜ੍ਹ ਆਪਣੇ ਆਉਂਦੇ ਤਾਂ ਕੋਈ ਅਫਸਰ ਵੀ ਇੱਥੇ ਆਉਂਦਾ ਹੈਗਾ ਤਾਂ ਸਭ ਤੋਂ ਪਹਿਲੇ Roza Shareef ਇੱਥੇ ਹਾਜ਼ਰੀ ਦੇ ਕੇ ਜਾਂਦਾ ਹੈ ਅੱਗੇ।
ਸਿੱਖ ਭਾਈਚਾਰੇ ਦੇ ਲੋਕ ਵੀ ਨਤਮਸਤਕ ਹੁੰਦੇ ਨੇ Roza Shareef?
ਸਭ ਆਉਂਦੇ ਆ ਜੀ ਇੱਥੇ, ਹਰ ਰੋਜ਼ ਇੱਥੇ ਆਉਣਾ ਲੋਕਾਂ ਦਾ, ਡੇਲੀ ਆਉਣਾ ਜਾਣਾ ਹੈਗਾ ਲੋਕਾਂ ਦਾ।
ਹਾਂਜੀ ਹਾਂਜੀ।
ਔਰ ਕੀ ਅੱਜ ਦੇ ਦੌਰ 'ਚ ਜਦੋਂ, ਕਿਉਂਕਿ ਇਤਿਹਾਸ 'ਚ ਵਿਰੋਧਤਾਈਆਂ ਰਹੀਆਂ, ਅੱਜ ਦੇ ਦੌਰ 'ਚ ਤੁਸੀਂ ਕਿਵੇਂ ਦੇਖਦੇ ਹੋ? ਪੰਜਾਬ ਦੇ ਅੰਦਰ ਬਹੁਤ ਸਾਰੀਆਂ ਥਾਵਾਂ ਤੇ ਮੁਸਲਮਾਨ ਭਾਈਚਾਰਾ ਵੀ ਰਹਿੰਦਾ ਔਰ ਤੁਸੀਂ ਵੀ ਇੱਥੇ ਹੋ, ਕਿਉਂਕਿ ਦੇਸ਼ 'ਚ ਇੱਕ ਤਰ੍ਹਾਂ ਦਾ ਮਾਹੌਲ ਬਣਦਾ ਕਿ ਇੰਟੋਲਰੈਂਸ ਦਾ ਮਾਹੌਲ ਆ, ਕਿਤੇ ਨਾ ਕਿਤੇ ਨਫ਼ਰਤ ਦੀ ਗੱਲ ਵੀ ਹੁੰਦੀ ਆ, ਬਹੁਤ ਸਾਰੇ ਲੀਡਰ ਕਰਦੇ ਨੇ।
ਇਹ ਸਭ ਜੀ ਸਿਆਸੀ ਇੱਕ ਪਹਿਲੂ ਹੈ ਜੋ ਕਿ ਸਿਰਫ ਲੋਕਾਂ ਨੂੰ ਗੁੰਮਰਾਹ ਕਰਿਆ ਜਾਂਦਾ ਹੈਗਾ। ਲੋਕਾਂ ਦੇ ਦਿਲਾਂ ਕੇ ਅੰਦਰ ਕੋਈ ਐਸੇ ਭਾਵਨਾ ਨਹੀਂ ਹੈਗੀਆਂ, ਨਫ਼ਰਤ ਦੀਆਂ ਭਾਵਨਾ ਨਹੀਂ ਹੈਗੀਆਂ, ਲੇਕਿਨ ਉਹਨਾਂ ਦੇ ਭਾਵਨਾ ਨੂੰ ਇੱਕ ਮਜ਼ਹਬ ਜਿਹੜਾ ਹੈਗਾ, ਇੱਕ ਸੌਫਟ ਕਾਰਨਰ ਹੈ ਇਨਸਾਨ ਦਾ, ਉਸੀ ਨੂੰ ਅੱਗੇ ਰੱਖ ਕੇ ਕਹੀਂ ਨਾ ਕਹੀਂ ਲੋਕਾਂ ਦੇ ਦਿਲਾਂ ਕੇ ਅੰਦਰ ਬਦਗੁਮਾਨੀਆਂ ਪੈਦਾ ਕੀਤੀਆਂ ਜਾਂਦੀਆਂ, ਜੋ ਕਿ ਬਹੁਤ ਗਲਤ ਹੈ। ਇਸ ਮੁਲਕ ਦੇ ਅੰਦਰ ਸਭ ਲੋਕ ਪਿਆਰ ਮੁਹੱਬਤ ਨਾਲ ਹਮੇਸ਼ਾ ਰਹਿੰਦੇ ਆਏ ਨੇ ਔਰ ਅਸੀਂ ਚਾਹੁੰਦੇ ਇਹੀ ਹੈ ਕਿ ਇਹ ਇਸੀ ਤਰ੍ਹਾਂ ਭਾਈਚਾਰਾ ਹਮੇਸ਼ਾ ਕਾਇਮ ਰਹੇ।
ਤੁਹਾਨੂੰ ਪਤਾ ਹਰਮੰਦਰ ਸਾਹਿਬ ਦੀ ਨੀਂਹ ਜਿਹੜੀ ਮੀਆਂ ਮੀਰ ਜੀ ਨੇ ਰੱਖੀ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਸਾਈਂ ਮੀਆਂ ਮੀਰ ਜੀ ਨੇ ਹਰਿਮੰਦਰ ਸਾਹਿਬ ਦੀ ਨੀਂਹ ਪੱਥਰ ਰੱਖਿਆ ਸੀ। ਉਸ ਤੋਂ ਇਲਾਵਾ ਵੀ ਗੁਰੂ ਸਾਹਿਬਾਨ ਦੇ ਨਾਲ ਬਹੁਤ ਸਾਰੇ ਮੁਸਲਮਾਨਾਂ ਨੇ ਉਸ ਟਾਈਮ ਸ਼ਹੀਦੀਆਂ ਦਿੱਤੀਆਂ, ਜਿਸ ਟਾਈਮ ਇਹ ਮਾਮਲਾ ਚੱਲ ਰਹੇ ਸੀ ਸਾਰੇ, ਆਪਣੇ ਗੁਰੂ ਗੋਬਿੰਦ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਚੜਾਇਆ ਗਿਆ ਜਾਂ ਉਸ ਤੋਂ ਬਾਅਦ ਫਿਰ ਜਿਹੜੀ ਲੜਾਈਆਂ ਹੋਈਆਂ, ਉਹਦੇ ਵਿੱਚ ਮੁਸਲਮਾਨ ਭਾਈਚਾਰੇ ਨੇ ਬਹੁਤ ਬੜਾ ਸਾਥ ਦਿੱਤਾ ਸੀ ਉਹਨਾਂ ਦੇ ਨਾਲ। ਹਾਂਜੀ।
ਤੇ ਅੱਜ ਦੇ ਦੌਰ 'ਚ ਤੁਸੀਂ ਕੀ ਕਹਿਣਾ ਚਾਹੋਗੇ, ਖਾਸ ਤੌਰ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਨਫ਼ਰਤ ਦੀ ਰਾਜਨੀਤੀ ਕਰਦੇ ਨੇ, ਕੁਝ ਮੀਡੀਆ ਦਾ ਸੈਕਸ਼ਨ ਵੀ ਹੈ ਜਿਹੜਾ ਨਫ਼ਰਤ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ?
ਇਹ ਨਹੀਂ ਹੋਣਾ ਚਾਹੀਦਾ ਜੀ। ਮੀਡੀਆ ਨੂੰ ਇੱਕ ਬਹੁਤ ਹੀ ਪੋਜ਼ੀਟਿਵ ਰੋਲ ਅਪਲਾਈ ਕਰਨਾ ਚਾਹੀਦਾ ਹੈਗਾ। ਆਪਣੇ ਸਿਆਸਤਦਾਨਾਂ ਨੂੰ ਸਾਡਾ ਇਹੀ ਹੈਗਾ ਕਿ ਉਹ ਇਸ ਚੀਜ਼ ਨੂੰ ਵਿੱਚ ਸਿਆਸਤ ਕੇ ਅੰਦਰ ਮਜ਼ਹਬ ਨੂੰ ਨਾ ਲੈ ਕੇ ਆਉਣ। ਇਸ ਦੇ ਨਾਲ ਆ ਕੇ ਕਹੀਂ ਨਾ ਕਹੀਂ ਹਾਲਾਤ ਖਰਾਬ ਹੁੰਦੇ ਆ, ਲੋਕਾਂ ਦੇ ਦਿਲਾਂ ਦੇ ਅੰਦਰ ਬਦਗੁਮਾਨੀਆਂ ਪੈਦਾ ਹੁੰਦੀਆਂ। ਇਹ ਚੀਜ਼ ਨਹੀਂ ਹੋਣੀ ਚਾਹੀਦੀ। ਸਿਆਸਤ ਕਰੋ ਲੇਕਿਨ ਸਾਫ਼ ਸੁਥਰੀ ਕਰੋ, ਜਿਸਕੇ ਅੰਦਰ ਆ ਕੇ ਲੋਕਾਂ ਦੀ ਜਾਨ ਬਹੁਤ ਕੀਮਤੀ ਹੈ, ਕਿਸੇ ਦੀ ਜਾਨ ਨਾਹਕ ਕਿਸੇ ਦਾ ਖੂਨ ਨਹੀਂ ਬਹਿਣਾ ਚਾਹੀਦਾ।
ਉਰਸ ਦੇ ਮੇਲੇ ਤੇ ਵੀ ਕਹਿੰਦੇ ਕਾਫੀ ਵੱਡੇ ਪੱਧਰ ਤੇ ਲੋਕ ਆਉਂਦੇ ਨੇ ਤੇ ਸਿੱਖ ਭਾਈਚਾਰੇ ਦੇ ਲੋਕ ਵੀ ਸ਼ਮੂਲੀਅਤ ਕਰਦੇ ਨੇ।
ਜੀ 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 ਬਹੁਤ ਬੜੀ ਗਿਣਤੀ 'ਚ ਲੋਕ ਇੱਥੇ ਆਉਂਦੇ ਨੇ ਤੇ ਇਸ ਇਲਾਵਾ ਜਿਸ ਟਾਈਮ ਸਾਨੂੰ ਕਿਸੇ ਦੀ ਜ਼ਰੂਰਤ ਹੁੰਦੀ ਹੈ, ਅਸੀਂ ਗੁਰਦੁਆਰਾ Fatehgarh sahib ਤੋਂ ਉਹਨਾਂ ਨੂੰ ਕਹਿੰਦੇ ਆ ਤਾਂ ਸਾਡੀ ਜ਼ਰੂਰਤ ਨੂੰ ਪੂਰਾ ਕਰਦੇ ਨੇ। ਸਾਨੂੰ ਕਮਰਿਆਂ ਦੀ ਜ਼ਰੂਰਤ ਹੁੰਦੀ, ਜਿਸ ਤਰ੍ਹਾਂ ਬੜੀ ਗੈਦਰਿੰਗ ਸਾਡੇ ਇੱਥੇ ਹੁੰਦੀ ਹੈਗੀ ਹੈ, ਤਾਂ ਉੱਥੇ ਆਪਣੇ ਸਾਨੂੰ ਗੁਰਦੁਆਰਾ Fatehgarh sahib ਤੋਂ ਅੱਛੇ ਖਾਸੇ ਉੱਥੋਂ ਕਮਰੇ ਮਿਲ ਜਾਂਦੇ ਆ। ਜਾਂ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ ਸਾਡੇ ਤੋਂ ਵੀ ਜਿੰਨਾ ਅਸੀਂ ਅਸੀਂ ਕਰ ਸਕਦੇ ਹਾਂ ਅਸੀਂ।
ਤੁਸੀਂ ਇਸ ਟਾਈਮ ਮੇਲੇ 'ਚ ਮਦਦ ਕਰਦੇ ਹੋ? ਹੁਣ ਮੇਲਾ ਲੱਗਿਆ ਹੋਇਆ ਇਸ ਟਾਈਮ।
ਹਾਂਜੀ, ਬਹੁਤ ਸਾਰੇ ਬੰਦੇ ਆ ਕੇ ਸਾਡੇ ਉੱਥੇ ਠਹਿਰੇ ਹੋਏ ਨੇ ਗੈਸਟ ਹਾਊਸ ਕੇ ਅੰਦਰ ਜੀ। ਉੱਪਰ ਆਪਣੇ ਡਿਪਾਰਟਮੈਂਟ ਦੇ ਕਾਫੀ ਲੋਕ ਨੇ ਇੱਥੇ ਠਹਿਰੇ ਹੋਏ ਨੇ। ਉਸ ਤੋਂ ਇਲਾਵਾ ਉਹ ਕਾਫੀ ਆਪਣੇ ਆਪਣੇ ਆਉਂਦੇ ਜਿਹੜੇ ਸ਼ਰਧਾਲੂ ਆਉਂਦੇ ਨੇ ਜੀ, ਉਹ ਵੀ ਇੱਥੇ ਆ ਕੇ ਠਹਿਰ ਜਾਂਦੇ ਜਾਂ ਉਹਨੂੰ ਆਪਣੇ ਗੁਰਦੁਆਰਾ ਸਾਹਿਬ ਤੋਂ ਨਰੇਸ਼ ਸਾਹਿਬ ਨੇ ਕਿਸੇ ਨੇ ਭੇਜਤਾ, ਉਹਨਾਂ ਨੇ ਕਿਸੇ ਨੇ ਕਹਿ ਕਹਿ ਦਿੱਤਾ ਜੀ, ਉਹਨਾਂ ਨੂੰ ਇੱਥੇ ਭੇਜਿਆ ਜਾਂਦਾ।
ਬਹੁਤ ਵਧੀਆ ਚੰਗੀ ਐਗਜ਼ਾਮਪਲ ਆ ਇਹ। ਤੁਹਾਨੂੰ ਲੱਗਦਾ ਕਿ ਇਤਿਹਾਸ ਦੀਆਂ ਨੈਗੇਟਿਵ ਘਟਨਾਵਾਂ ਹੁੰਦੀਆਂ ਨੇ ਜੋ, ਉਹਨਾਂ ਨੂੰ ਭੁੱਲ ਵੀ ਜਾਣਾ ਚਾਹੀਦਾ ਹੈਗਾ?
ਬਿਲਕੁਲ ਬਿਲਕੁਲ ਭੁੱਲਣਾ ਚਾਹੀਦਾ ਜੀ।
ਮੈਂ
ਕੋਈ ਐਸੇ ਬਹੁਤ ਸਾਰੇ ਐਸੇ ਵਾਕਿਆਤ ਹੁੰਦੇ, ਉਹਨਾਂ ਦੇ ਪਿੱਛੇ ਹਰ ਪਹਿਲੂ ਦੇ ਪਿੱਛੇ ਕਹੀਂ ਨਾ ਕਹੀਂ ਸਿਆਸਤ ਹੈਗੀ ਹੈ ਜੀ। ਅਸੀਂ ਤਾਂ ਇਹ ਸਮਝਦੇ ਹਾਂ ਕਿ ਕਹੀਂ ਨਾ ਕਹੀਂ ਸਿਆਸਤ ਦਾ ਇੱਕ ਬਹੁਤ ਬੜਾ ਦਖਲ ਹੈ ਔਰ ਸਿਆਸਤ ਨੇ ਹੀ ਬਰਬਾਦੀ ਕੀਤੀ ਹੈ। ਜਿਹੜੀ ਨੈਗੇਟਿਵ ਸਿਆਸਤ ਜਿਹੜੀ ਹੈ ਨਾ, ਇਸ ਵਿੱਚ ਮਜ਼ਹਬ ਦੀ ਸਿਆਸਤ ਜਿਹੜੀ ਖੇਲੀ ਜਾਂਦੀ ਹੈਗੀ ਹੈ, ਇਹ ਬਹੁਤ ਗਲਤ ਹੈ, ਇਹ ਨਹੀਂ ਹੋਣੀ ਚਾਹੀਦੀ। ਅਮਨ, ਪਿਆਰ, ਮੁਹੱਬਤ ਇਹੀ ਸਭ ਤੋਂ ਬੜੀ ਚੀਜ਼ ਹੈ।
ਖੁਸ਼ ਉਹਦੇ ਨਾਲ ਹੀ ਖੁਸ਼ਹਾਲੀ ਹੈਗੀ ਹੈ, ਮੁਲਕ ਦੇ ਅੰਦਰ ਸਲਾਮਤੀ ਹੈ, ਹਰ ਚੀਜ਼ ਜਿਹੜੀ ਹੈਗੀ ਉਸੇ ਦੇ ਨਾਲ ਕਾਇਮ ਹੈ।
Roza Shareef ਦਾ ਪੰਜਾਬ ਨੂੰ ਕੀ ਸੁਨੇਹਾ ਹੈਗਾ? ਸਾਰੇ ਪੰਜਾਬ ਨੂੰ, ਤੁਹਾਨੂੰ ਲੋਕ ਦੇਖਣਗੇ ਦੁਨੀਆ 'ਚ ਬੈਠੇ ਵੀ, ਕੀ ਸੁਨੇਹਾ Roza Shareef ਦਾ ਪੂਰੀ ਦੁਨੀਆ ਨੂੰ, ਪੰਜਾਬ ਨੂੰ?
ਮੈਂ ਇਹੀ ਕਹਿੰਦਾ ਜੀ, ਪੰਜਾਬ ਕੇ ਅੰਦਰ ਹਮੇਸ਼ਾ ਉਰੇ ਅਮਨ ਰਿਹਾ ਹੈ ਤੇ ਅਸੀਂ ਇਹ ਚਾਹੁੰਦੇ ਕਿ ਹਮੇਸ਼ਾ ਅਮਨ ਕਾਇਮ ਰਹੇ। ਇਸੇ ਤਰ੍ਹਾਂ ਆਪਸ ਵਿੱਚ ਲੋਕ ਮਿਲਦੇ ਜੁਲਦੇ ਰਹੇ, ਇੱਕ ਦੂਜੇ ਦੇ ਤਿਉਹਾਰਾਂ ਕੇ ਅੰਦਰ ਇੱਕ ਦੂਜੇ ਦੇ ਮਤਲਬ ਮਿਲ ਮੇਲ ਮਿਲਾਪ ਦੇ ਅੰਦਰ ਸ਼ਾਮਿਲ ਹੁੰਦੇ ਰਹਿਣ, ਤੇ ਇਹੀ ਸਾਡਾ ਹੈਗਾ ਜੀ ਕਿ ਬਾਕੀ ਹੈ ਕਿ ਅਮਨ ਨੂੰ ਸਭ ਤੋਂ ਬੜਾ ਮੇਨ ਮੁੱਦਾ ਜਿਹੜਾ ਹੈਗਾ, ਸਭ ਤੋਂ ਬੜਾ ਅਮਨ ਹੈ। ਅਗਰ ਅਮਨ ਕਾਇਮ ਹੈ ਤਾਂ ਸਭ ਕੁਝ ਠੀਕ ਹੈ, ਅਗਰ ਅਮਨ ਨਹੀਂ ਹੈ ਤਾਂ ਫਿਰ ਸਭ ਕੁਝ ਬਰਬਾਦ ਹੈ, ਕੁਝ ਨਹੀਂ ਹੈਗਾ।
ਸੋ ਇਹ ਸਨ Roza Shareef ਦੇ ਖਲੀਫਾ। ਸਾਨੂੰ ਲੱਗਿਆ ਕਿ ਅੱਜ ਦਾ ਦਿਨ ਇੰਪੋਰਟੈਂਟ ਆ। ਕਹਿੰਦੇ ਨੇ ਸਮਾਂ, ਸਥਾਨ, ਸਥਿਤੀਆਂ ਬਹੁਤ ਅਹਿਮ ਹੁੰਦੀਆਂ ਨੇ ਇਤਿਹਾਸਕ ਪਲਾਂ ਦੇ ਅੰਦਰ, ਔਰ ਸਾਨੂੰ ਲੱਗਿਆ ਕਿ ਅਸੀਂ ਉਸ ਸਥਾਨ ਦੇ ਉੱਤੇ ਆਏ ਆ ਕਵਰੇਜ ਕਰਨ, ਅਸੀਂ ਉਸੇ ਸਥਾਨ ਦੇ ਉੱਤੇ ਆਏ ਸੀ, ਮੈਨੂੰ ਦਫ਼ਤਰ ਨੇ ਉਸੇ ਸਥਾਨ ਦੀ ਕਵਰੇਜ ਕਰਨ ਭੇਜਿਆ ਸੀ, ਪਰ ਮੈਨੂੰ ਲੱਗਿਆ ਕਿ ਬਹੁਤ ਇੰਪੋਰਟੈਂਟ ਆ ਇਹੋ ਜਿਹੇ ਸਮੇਂ ਦੇ ਅੰਦਰ ਇਸ ਥਾਂ ਦੇ ਉੱਤੇ ਉਹ ਗੱਲ ਕਰਨੀ ਆ ਕੇ ਸਦੀਆਂ ਪੁਰਾਣੀ ਜਿਹਦੇ ਕਰਕੇ ਵਿਰੋਧਤਾ ਆਈਆਂ, ਔਰ ਇਹ ਜਾਣਨ ਦੀ ਕਿ ਵਾਕਈ ਉਸ ਤਰ੍ਹਾਂ ਦਾ ਕੋਈ ਹੁਣ ਵਿਰੋਧ ਹੈ। ਤਾਂ ਖਲੀਫਾ ਸਾਹਿਬ ਨੇ ਕਿਹਾ ਕਿ ਬਿਲਕੁਲ ਇੱਕ ਪਿਆਰ ਸਦਭਾਵਨਾ ਸਿੱਖ ਭਾਈਚਾਰੇ ਤੇ ਮੁਸਲਿਮ ਭਾਈਚਾਰੇ 'ਚ, ਔਰ ਉਹ ਕੰਟਰਾਡਿਕਸ਼ਨਾਂ ਜੋ ਹੋਈਆਂ ਉਹ ਇੱਕ ਥਾਂ ਦੇ ਉੱਤੇ ਨੇ। ਇਹਨਾਂ ਦਾ ਕਹਿਣਾ ਕਿ ਇਤਿਹਾਸ ਦੀਆਂ ਘਟਨਾਵਾਂ ਜੋ ਨੈਗੇਟਿਵ ਹੁੰਦੀਆਂ ਨੇ ਉਹਨੂੰ ਕਿਤੇ ਨਾ ਕਿਤੇ ਸਾਨੂੰ ਛੱਡਣ ਦੀ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਔਰ ਇਹ ਸੁਨੇਹਾ ਜੋ ਪੰਜਾਬ ਦੇ ਅੰਦਰ ਕਿਹਾ ਜਾਂਦਾ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਪੰਜਾਬ, ਸੂਫੀਆਂ ਦੀ ਧਰਤੀ ਹੈ ਪੰਜਾਬ, ਜੋ ਹਮੇਸ਼ਾ ਅਮਨ ਦਾ ਸੁਨੇਹਾ ਦਿੰਦੀ ਹੈ, ਜੋ ਹਮੇਸ਼ਾ ਟੋਲਰੈਂਸ ਦਾ ਸੁਨੇਹਾ ਦਿੰਦੀ ਹੈ, ਸਹਿਣਸ਼ੀਲਤਾ ਦਾ ਸੁਨੇਹਾ ਦਿੰਦੀ ਹੈ, ਅਸਹਿਣਸ਼ੀਲਤਾ ਦੇ ਖਿਲਾਫ ਗੱਲ ਕਰਦੀ ਹੈ, ਨਫ਼ਰਤ ਦੇ ਖਿਲਾਫ ਗੱਲ ਕਰਦੀ ਹੈ। ਤਾਂ Fatehgarh sahib ਦੀ ਧਰਤੀ ਤੇ ਦੋਵੇਂ ਸਥਾਨ ਪਵਿੱਤਰ ਸਥਾਨ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਸਥਾਨ ਵੀ ਟੋਲਰੈਂਸ ਦਾ ਸੁਨੇਹਾ ਦੇ ਰਿਹਾ ਔਰ Roza Shareef ਵੀ ਟੋਲਰੈਂਸ ਦਾ ਸੁਨੇਹਾ ਦੇ ਰਹੀ ਹੈ, ਖਲੀਫਾ ਸਾਹਿਬ ਵੀ ਟੋਲਰੈਂਸ ਦਾ ਸੁਨੇਹਾ ਦੇ ਰਹੇ ਨੇ। ਇਹੀ ਪੰਜਾਬ ਦੀ ਯੂਐਸਪੀ ਹੈ, ਇਹੀ ਪੰਜਾਬ ਦੀ ਮਜ਼ਬੂਤੀ ਹੈ, ਇਹੀ ਇਨਸਾਨੀਅਤ ਦੀ ਮਜ਼ਬੂਤੀ ਹੈ। ਔਰ ਇਹ ਇੱਕ ਖੁਸ਼ੀ ਦੀ ਗੱਲ ਹੈ ਕਿ Roza Shareef ਤੇ ਦੋਵੇਂ ਸਥਾਨ ਨੇ ਜੋ ਸਾਡੇ ਇਤਿਹਾਸਕ ਸਥਾਨ ਨੇ, ਉਹਨਾਂ ਦੇ ਉੱਤੇ ਅੱਜ ਪਿਆਰ ਨਾਲ ਲੋਕ Roza Shareef ਤੇ ਵੀ ਸਿੱਖ ਆਉਂਦੇ ਨੇ ਔਰ ਇਹ ਵੀ ਇਹਨਾਂ ਦਾ ਕਹਿਣਾ ਕਿ ਮਦਦ ਕਰਦੇ ਨੇ ਜਦੋਂ ਸ਼ਹੀਦੀ ਜੋੜ ਮੇਲਾ ਲੱਗਦਾ ਹੈ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, Roza Shareef, Fatehgarh sahib.